ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਅੱਜ ਇੱਕ ਬੇਨਤੀ ਕਰਨੀ ਆ। ਮੇਰੇ ਨਾਲ ਵੀਰ ਮਨੀ ਹੋਣੀ ਆ। ਇਹਨਾਂ ਨੇ ਇੱਕ ਬੰਦੇ ਤੇ ਭਰੋਸਾ ਕੀਤਾ ਸੀ, ਵਿਸ਼ਵਾਸ ਕੀਤਾ ਸੀ ਤੇ ਉਹ ਇਹਨਾਂ ਨਾਲ ਵਿਸ਼ਵਾਸਘਾਤ ਕਰ ਗਿਆ। ਆ ਵੀਰ ਚਰਨਜੀਤ ਵਿਜੇ ਇਹ ਵੀਰ ਨੂੰ ਸਾਡੇ ਕੋਲ ਲੈ ਕੇ ਆਏ ਆ। ਇਹ ਵੀਰ ਦੀ ਗੱਲ ਦੱਸ ਦਈਏ, ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਬੜਾ ਸਾਵਾਂ ਸਿੱਕਾ ਆ ਸਾਡਾ ਵੀਰ, ਬੜੀ ਮੁਸ਼ਕਿਲ ਨਾਲ ਘਰ ਚੱਲਦਾ, ਕਿਸ਼ਤਾਂ ਤੇ ਮੋਟਰਸਾਈਕਲ ਲਿਆ ਸੀ ਸਪਲੈਂਡਰ। ਰਾਹ 'ਚ ਜਾ ਰਿਹਾ ਸੀਗਾ, ਇੱਕ ਮਾੜੀ ਵਿਰਤੀ ਵਾਲਾ ਨੌਸਰਬਾਜ਼ ਮਨੀ ਵੀਰ ਨੂੰ ਮਿਲਦਾ, ਕਹਿੰਦਾ ਕਿ ਭਾਜੀ ਲਿਫਟ ਦੇ ਦਿਓ। ਇਹ ਕਹਿੰਦਾ ਕਿ ਮੈਨੂੰ ਤਰਸ ਆ ਗਿਆ, ਮੈਂ ਇੱਥੇ ਭਰੋਸਾ ਕਰ ਲਿਆ। ਕੱਲਾ ਉਹਨੂੰ ਮੋਟਰਸਾਈਕਲ ਤੇ ਲਿਫਟ ਨਹੀਂ ਦਿੱਤੀ, ਸਗੋਂ ਮੋਹਰੇ ਵੀ ਬਿਠਾ ਲਿਆ ਕਿ ਚੱਲ ਤੂੰ ਚਲਾ ਲਾ। ਇਹ ਵੀਰ ਮੁੜ ਕੇ ਪੈਟਰੋਲ ਪੰਪ ਤੇ ਜਾਂਦੇ ਆ, ਉੱਥੇ ਜਾ ਕੇ ਵਾਸ਼ਰੂਮ ਜਾਂਦੇ ਤਾਂ ਪਿੱਛੋਂ ਮੋਟਰਸਾਈਕਲ ਲੈ ਕੇ ਭੱਜ ਜਾਂਦਾ। ਤੁਹਾਡੀ ਸਕਰੀਨ ਤੇ ਉਹਦੀਆਂ ਤਸਵੀਰਾਂ ਚੱਲ ਰਹੀਆਂ ਚੋਰ ਦੀਆਂ, ਨੌਸਰਬਾਜ਼ ਦੀਆਂ, ਮਾੜੇ ਅਨਸਰ ਦੀਆਂ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ, ਜਿਸ ਨੇ ਮਨੀ ਦੇ ਨਾਲ ਧੋਖਾ ਕੀਤਾ, ਵਿਸ਼ਵਾਸਘਾਤ ਕੀਤਾ। ਤੁਹਾਨੂੰ ਵੀ ਬੇਨਤੀ ਕਰਦੇ ਆ ਕਿ ਜੇ ਕੋਈ ਮਿੱਠੀਆਂ ਮਿੱਠੀਆਂ ਮਾਰ ਕੇ, ਭਾਈਚਾਰਾ ਜਤਾ ਕੇ ਤੁਹਾਡੇ ਨਾਲ ਤੁਹਾਡੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਤਾਂ ਸਤਰਕ ਰਹੋ, ਕਿਤੇ ਤੁਹਾਡੇ ਨਾਲ ਵਿਸ਼ਵਾਸਘਾਤ ਨਾ ਹੋ ਜਾਵੇ। ਬਾਕੀ ਗੱਲ ਮਨੀ ਤੋਂ ਜਾਣਦੇ ਆ। ਮਨੀ, ਕਿੱਥੇ ਦੀ ਗੱਲ ਹੈ ਇਹ?
ਇਹ ਭਾਜੀ ਮੈਂ ਫਿਲੌਰ ਤੋਂ ਆ ਰਿਹਾ ਸੀ ਵਾਪਸ ਘਰ ਨੂੰ ਆ ਰਿਹਾ ਸੀ, ਹਾਂਜੀ, ਤੇ ਮੈਨੂੰ ਰਾਸਤੇ ਦੇ ਵਿੱਚ ਇਹ ਮਿਲਿਆ।
ਅੱਛਾ, ਫਲੋਰ ਤੋਂ। ਹਾਂ, ਕਿੱਥੇ ਮਿਲਿਆ?
ਉਹ ਭਾਜੀ ਫਿਲੌਰ ਦੇ ਕੋਲੇ ਹੀ ਮਿਲਿਆ ਮੈਨੂੰ ਤੇ ਹਾਂਜੀ, ਉਸ ਏਰੀਏ ਦਾ।
ਮਤਲਬ ਉਸ ਏਰੀਏ ਦਾ ਹੋਣਾ।
ਤੇ ਮੈਨੂੰ ਕਹਿੰਦਾ ਭਾਜੀ ਮੈਨੂੰ ਮੁਕੰਦਪੁਰ ਛੱਡ ਦਿਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਹਾਂ,
ਤੇ ਮਤਲਬ ਮੈਂ ਆਉਂਦੇ ਆਉਂਦੇ ਮੈਨੂੰ ਕਹਿੰਦਾ ਵੀ ਭਾਜੀ ਤੁਸੀਂ ਡਰਿੰਕ ਲੱਗਦਾ ਕੀਤੀ। ਮੈਂ ਥੋੜ੍ਹੀ ਮਤਲਬ ਕੀਤੀ ਸੀ, ਮੈਨੂੰ ਹਵਾ ਨਾਲ ਥੋੜ੍ਹੀ ਮਤਲਬ ਜਾਂ ਮੈਨੂੰ ਆਪਣੇ ਨੂੰ ਫੀਲ ਹੁੰਦਾ ਸੀ ਵੀ ਮੈਂ ਕਿਸੇ ਦੇ ਵਿੱਚ ਨਾ ਵੱਜ ਜਾਵਾਂ। ਤੇ ਮੈਂ ਉਹਨੂੰ bike ਫੜਾਤੀ। ਮੈਨੂੰ ਕਹਿੰਦਾ, ਤੇ ਭਾਜੀ ਫਿਰ ਨਾ ਮੈਨੂੰ ਕਹਿੰਦਾ ਵੀ ਤੁਸੀਂ ਫੜਾ, ਮੈਂ ਚਲੋ ਫੜਾਤਾ ਉਹਨੂੰ। ਤੇ ਬਾਅਦ ਦੇ ਵਿੱਚ ਜਦੋਂ ਇੱਦਾਂ ਮੇਰੀ ਜੇਬ 'ਚ 500-700 ਰੁਪਈਆ ਸੀਗਾ, ਮੈਂ ਕੈਪਰੀ ਪਾਈ ਸੀ, ਮੈਨੂੰ ਨਹੀਂ ਪਤਾ ਉਹਨੇ ਪਿੱਛੋਂ ਪਹਿਲਾਂ ਕੱਢ ਲਏ ਜਾਂ ਪੈਸੇ ਜਾਂ ਗਿਰ ਗਏ, ਵੀ ਮੈਨੂੰ ਨਹੀਂ ਇਸ ਗੱਲ ਦਾ ਨਹੀਂ ਪਤਾ ਹੈਗਾ।
ਮਤਲਬ ਇੰਨਾ ਸੈੱਟ ਹੋਇਆ ਸੀ ਤੂੰ,
ਨਹੀਂ ਮਤਲਬ ਇੰਨੇ ਵੀ ਨਹੀਂ ਸੀਗੇ, ਕਹਿਣ ਦਾ ਭਾਵ ਉਸ ਵੇਲੇ ਮੈਂ ਸਹੀ ਸੀਗਾ ਜਿਸ ਵੇਲੇ ਮੈਂ ਆ ਰਿਹਾ ਸੀ। ਤੇ ਜਿਸ ਵੇਲੇ ਮੈਂ ਹਾਂਜੀ, ਤੇ ਜਿਸ ਵੇਲੇ ਮੈਨੂੰ ਉਹ ਚਲਾਉਂਦਾ ਪਿਆ ਸੀ bike, ਤੇ ਮੈਨੂੰ ਉਹ ਅੱਪਰੇ ਅਸੀਂ ਆ ਗਏ।
ਹਵਾ ਪੈ ਪੈ ਕੇ ਤੇਜ਼ ਹੋ ਗਿਆ ਕੰਮ।
ਅੱਪਰੇ ਆਣ ਕੇ ਮੈਨੂੰ ਕਹਿੰਦਾ ਭਾਜੀ ਆਪਾਂ ਮੋਟਰਸਾਈਕਲ ਤੇਲ ਖਤਮ ਹੋਣ ਲੱਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਇੱਦਾਂ ਜੇਬ ਦੇ ਵਿੱਚ ਹੱਥ ਰੱਖ ਕੇ ਮੈਂ ਕਿਹਾ ਯਾਰ ਪੈਸੇ ਮੇਰੇ ਪਤਾ ਨਹੀਂ ਯਾਰ ਗਿਰ ਗਏ। ਮੈਨੂੰ ਕਹਿੰਦਾ ਮੈਂ ਆਪਣੇ ਕੋਲ ਤੇਲ ਪਵਾ ਲੈਂਦਾ, ਵੀ ਕੋਈ ਗੱਲ ਨਹੀਂ। ਪੰਪ 'ਤੇ ਗਏ, ਉਹਨੇ 120-30 ਰੁਪਏ ਦਾ ਤੇਲ ਪਵਾਇਆ। ਉਸ ਵੇਲੇ ਮੌਕੇ 'ਤੇ ਮੁਲਾਜ਼ਮ ਵੀ ਖੜ੍ਹੇ ਸੀ ਉਸ ਵੇਲੇ ਉੱਥੇ। ਤੇ ਪੰਪ ਵਾਲੇ ਨੂੰ ਕਹਿੰਦਾ ਵੀ ਮੈਂ ਸੋਢੀ ਸੁਨਿਆਰੇ ਦਾ ਵਾਕਫ ਹਾਂ। ਤੇ ਵੀ ਉਹ ਕਹਿੰਦਾ ਪੰਪ ਵਾਲਾ ਕਹਿੰਦੇ ਕਹਿ ਰਿਹਾ ਸੀ ਦੂਸਰੇ ਆਪਣੇ ਪੰਪ ਵਾਲੇ ਨੂੰ ਕਹਿੰਦਾ ਵੀ ਜ਼ਿਆਦਾ ਗੱਲ ਆ ਵੀ ਮੇਰੇ ਨਾਲ ਤੁਸੀਂ ਚੱਲ ਚੱਲੋ ਵੀ ਮੈਂ ਤੁਹਾਨੂੰ, ਹਾਂਜੀ ਹਾਂਜੀ, ਉਹ ਕਹਿੰਦਾ ਵੀ ਤੁਸੀਂ ਮੇਰੇ ਨਾਲ ਚੱਲ ਚੱਲੋ।
120 ਰੁਪਏ ਬਾਅਦ 'ਚ ਦਊਂਗਾ ਕਹਿੰਦਾ, ਮਤਲਬ ਆਧਾਰ ਕੀਤਾ।
ਹਾਂਜੀ, ਉਧਾਰ ਕੀਤਾ ਉਹਨੇ। ਉਹ ਕਹਿੰਦਾ 120 ਰੁਪਏ ਤੁਸੀਂ ਇਹਨੂੰ ਮੇਰੇ ਨਾਲ ਚੱਲੋ। ਪੰਪ ਵਾਲੇ ਨੂੰ ਕਹਿੰਦਾ ਵੀ ਮੈਂ ਨਾਲ ਤੁਹਾਨੂੰ ਦੇ ਦਿੰਦਾ।
ਮਤਲਬ ਤੁਹਾਡਾ ਮੋਟਰਸਾਈਕਲ ਤੁਸੀਂ ਵਾਸ਼ਰੂਮ ਚੱਲੇ ਗਏ, ਮਗਰੋਂ ਲੈ ਗਿਆ।
ਹਾਂਜੀ।
ਅਸੀਂ ਇਹ ਬੇਨਤੀ ਕਰਨੀ ਆ, ਸਕਰੀਨ ਤੇ ਤਸਵੀਰਾਂ ਚੱਲ ਰਹੀਆਂ, ਤੁਸੀਂ ਬੰਦੇ ਦਾ ਹਿਸਾਬ ਕਿਤਾਬ ਲਾਈ ਲਿਆ ਹੋਣਾ। ਭੋਲਾ ਹੈ ਵੀਰ, ਔਰ ਭੋਲੇਪਨ ਵਿੱਚ ਆਪਣੀ ਜਿਹੜੀ ਚੀਜ਼ ਹੈ ਉਹ ਗਵਾ ਬੈਠਾ ਹੈ। ਸਕਰੀਨ ਤੇ ਤਸਵੀਰਾਂ ਚੱਲ ਰਹੀਆਂ ਉਸ ਚੋਰ ਦੀਆਂ, ਉਸ ਨੌਸਰਬਾਜ਼ ਦੀਆਂ, ਉਸ ਸਾਜ਼ਿਸ਼ ਘੜਨ ਵਾਲੇ ਵਿਅਕਤੀ ਦੀਆਂ। ਇਹਨੂੰ ਪਹਿਲੇ ਨੂੰ ਸ਼ਿਕਾਰ ਨਹੀਂ ਬਣਾਇਆ ਹੋਣਾ, ਅੱਜ ਇਹਨੂੰ ਸ਼ਿਕਾਰ ਬਣਾ ਲਿਆ। ਇਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਸ਼ਿਕਾਰ ਬਣਾਏ ਹੋਣੇ ਆ। ਔਰ ਮੈਂ ਕਈ ਦਫਾ ਦੱਸ ਚੁੱਕਾ, ਜਿਹੜੇ ਮਾੜੇ ਅਨਸਰ ਹੁੰਦੇ ਆ, ਲੱਖਾਂ ਦੀ ਚੀਜ਼ ਕੌਡੀਆਂ ਭਾਅ ਵੇਚਦੇ ਆ ਔਰ ਪੁਰਜਾ ਪੁਰਜਾ ਕਰਕੇ ਕਬਾੜੀਆਂ ਤੱਕ ਵੇਚਦੇ ਆ। ਸੋ ਇਸ ਵੀਰ ਦੀ ਮੈਂ ਮਦਦ ਕਰਨੀ ਚਾਹੁੰਦਾ, ਪਰ ਸਿਹਰਾ ਹਮੇਸ਼ਾ ਤੁਹਾਨੂੰ ਜਾਂਦਾ, ਕਿਉਂਕਿ ਮਦਦ ਹਮੇਸ਼ਾ ਤੁਸੀਂ ਕਰਦੇ ਹੋ। ਤਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਆਹ ਸਕਰੀਨ ਤੇ ਤਸਵੀਰ ਚੱਲ ਰਹੀ ਹੈ ਉਸ ਨੌਸਰਬਾਜ਼ ਦੀ, ਉਸ ਵਿਸ਼ਵਾਸਘਾਤੀ ਦੀ, ਤੁਸੀਂ ਇਸ ਨੂੰ ਪਛਾਣਨਾ ਹੈ ਤੇ ਸਾਡੇ ਤੱਕ ਗੱਲ ਅੱਪੜਦੀ ਕਰਨੀ ਹੈ। ਔਰ ਜਿਹੜਾ ਸਾਡਾ ਭੈਣ ਭਰਾ, ਮੈਂ ਅਕਸਰ ਕਹਿੰਦਾ ਹੁੰਦਾ, ਸਾਡੀ ਮਦਦ ਕਰਦਾ, ਜ਼ਰੂਰ ਅਸੀਂ ਵੀ ਉਹਨਾਂ ਦਾ ਸਨਮਾਨ ਕਰਦੇ ਹਾਂ ਔਰ ਗੁਪਤ ਸਨਮਾਨ ਹੁੰਦਾ ਹੈ, ਉਹ ਗੁਪਤ ਸਨਮਾਨ ਉਹਨਾਂ ਤੱਕ ਪਹੁੰਚ ਜਾਏਗਾ। ਤਾਂ ਤੁਸੀਂ ਇਸ ਬੰਦੇ ਨੂੰ ਪਛਾਣਨਾ ਹੈ, ਤੁਹਾਡੇ ਪਿੰਡ ਦਾ, ਤੁਹਾਡੇ ਸ਼ਹਿਰ ਦਾ, ਤੁਹਾਡੇ ਮੁਹੱਲੇ ਦਾ, ਤੁਹਾਡੇ ਗਲੀ ਦਾ, ਤਾਂ ਇਤਲਾਹ ਕਰ ਦੇਣੀ। ਬਾਈ, ਆਪਣਾ ਨੰਬਰ ਬੋਲ ਦੇ।
98762 47278।
98762 ਤਾਂ ਤੁਸੀਂ ਮਨੀ ਦੀ help ਕਰਨੀ ਹੈ ਔਰ ਉਮੀਦ ਕਰਦੇ ਹਾਂ ਜਿਹੜਾ ਇਹ ਚੋਰ ਹੈ ਜਲਦੀ ਫੜਿਆ ਜਾਵੇ, ਕਿਉਂਕਿ ਮਨੀ ਦੀ help ਕਰਾਂਗੇ ਤਾਂ ਸਮਾਜ ਦੀ help ਕਰਾਂਗੇ।
47278।
ਜਿਹੜਾ ਇਹ ਨੌਸਰਬਾਜ਼ ਹੈ ਫਿਰ ਗਾਂਹ ਤੋਂ ਕਿਸੇ ਹੋਰ ਨੂੰ ਨਿਸ਼ਾਨਾ ਨਹੀਂ ਬਣਾਊਗਾ। ਚਰਨਜੀਤ, ਕੋਈ ਗੱਲ ਕਰਨੀ ਹੈ?
ਮੈਂ ਤਾਂ ਇਹੀ ਕਹਿੰਦਾ ਬਾਈ ਜੀ ਦਾ ਮੋਟਰਸਾਈਕਲ ਮਿਲ ਜਾਵੇ, ਠੀਕ ਆ।
ਤਰਸ ਵੀ ਆਉਂਦਾ ਨਾ।
ਤਰਸ ਆਉਂਦਾ ਆ, ਕਿਉਂ ਲੱਖਾਂ ਦੀ ਚੀਜ਼ ਆ, ਮਿਲ ਜਾਵੇ ਤਾਂ ਵਧੀਆ, ਧੰਨਵਾਦ ਵਾ।
ਹਾਂ,
ਜੇ ਕੋਈ ਡਰ, ਬਸ ਇਹੀ ਕਹਿਣਾ ਚਾਹੁੰਦੇ ਆ।
ਜੇ ਕੋਈ ਉਹਨੂੰ ਪਛਾਣਦਾ ਸਾਨੂੰ ਦੱਸੇ, ਠੀਕ ਹੈ ਨਾ?
ਠੀਕ ਆ ਜੀ।
ਸਾਨੂੰ ਦੱਸੇ ਜੇ ਕੋਈ ਪਛਾਣਦਾ ਔਰ ਉੱਥੇ ਹੀ ਦਬੋਚ ਲਵੇ ਇਹਨੂੰ, ਅਸੀਂ ਪਹੁੰਚ ਜਾਂਗੇ। ਮਨੀ, ਚਿੰਤਾ ਨਹੀਂ ਕਰਨੀ, ਤੇਰੇ ਨਾਲ ਉਸੇ ਵੇਲੇ ਜਾਵਾਂਗੇ। ਪਹਿਲਾਂ ਵੀ ਕਈ ਮੋਟਰ ਆ ਜਿਹੜੇ ਸਾਡੇ ਭੈਣ ਭਰਾ ਦੇਖ ਰਹੇ ਨਾ, ਪਹਿਲਾਂ ਵੀ ਇਹਨਾਂ ਦੀ ਬਦੌਲਤ ਕਈ ਮੋਟਰਸਾਈਕਲ ਆਪਾਂ ਦਵਾਏ ਆ ਔਰ ਇਹ ਸਾਡੇ ਲਈ ਰੱਬ ਰੂਪ ਹੈ ਜਿਹੜੇ ਦੇਖ ਰਹੇ ਆ। ਤਾਂ ਇੱਕ ਵਾਰ ਫਿਰ ਤੋਂ ਇਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਤੁਸੀਂ ਬੰਦਾ ਪਛਾਣਨਾ ਤੇ ਦੱਸਣਾ, ਅਸੀਂ ਮਨੀ ਉਸੇ ਵੇਲੇ ਪਹੁੰਚ ਜਾਣਾ, ਚਿੰਤਾ ਨਾ ਕਰੀ। ਇੱਕ ਵਾਰ ਸਾਡੇ ਤੱਕ ਇਨਫੋਰਮੇਸ਼ਨ ਆ ਜਾਵੇ ਤਾਂ ਜ਼ਰੂਰ ਤੁਸੀਂ ਸਾਡੀ help ਕਰਨੀ। ਨੰਬਰ ਇੱਕ ਵਾਰ ਫਿਰ ਤੋਂ ਬੋਲ ਦਿਓ।
98768 47278।
98700, ਹਾਂ, 98768 47278।
768 47278। ਹਾਂਜੀ।
ਇਹ ਨੰਬਰ ਤੁਸੀਂ ਯਾਦ ਕਰ ਲੈਣਾ। ਸਾਡਾ ਨੰਬਰ ਹੈ 83601-01573, 98784 43970। ਇਹਨਾਂ ਨੰਬਰਾਂ ਤੇ ਕਾਲ ਕਰ ਦੇਣੀ ਹੈ ਔਰ ਇਹ ਚੋਰ ਨੂੰ ਆਪਾਂ ਬਹੁਤ ਜਲਦੀ ਫੜਨਾ ਤਾਂ ਜੋ ਇਹਨਾਂ ਦਾ ਮੋਟਰਸਾਈਕਲ ਕਿਤੇ ਵੇਚ ਨਾ ਦੇਵੇ ਔਰ ਉਹਦਾ ਪੁਰਜਾ ਪੁਰਜਾ ਨਾ ਕਰ ਦੇਵੇ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਹਮੇਸ਼ਾ ਮਦਦ ਕਰ ਦਿਓ, ਹਮੇਸ਼ਾ ਸਿਰ ਤੇ ਹੱਥ ਰੱਖ ਦਿਓ। ਇਸ ਵਾਰ ਜ਼ਰੂਰ ਆਪਾਂ ਮਦਦ ਕਰਨੀ ਤਾਂ ਜੋ ਮਨੀ ਦੀ ਮਦਦ ਹੋ ਸਕੇ, ਇਹਦੇ ਜਿਹੜੇ ਭਰਾ ਆਏ ਆ ਇਹਨਾਂ ਦੀ ਮਦਦ ਹੋ ਸਕੇ। ਇਹ ਵੀ ਵਿਚਾਰੇ ਇਹਦੇ ਨਾਲ ਭੱਜੇ ਫਿਰਦੇ ਆ ਬਈ ਕਿਸੇ ਤਰੀਕੇ ਮੋਟਰਸਾਈਕਲ ਮਿਲ ਜਾਵੇ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਮਦਦ ਕਰਿਓ। ਬਹੁਤ ਬਹੁਤ ਸ਼ੁਕਰੀਆ।